ਉਧਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਅੱਜ ਚੋਣ ਜਾਬਤਾ ਲੱਗਣ ਉਪਰੰਤ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਵੱਲੋਂ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਚੋਣ ਜਾਬਤੇ ਸੰਬੰਧੀ ਵਿਸ਼ੇਸ਼ ਹਦਾਇਤਾਂ ਸੰਬੰਧੀ ਗੱਲਬਾਤ ਹੋਈ। ਜ਼ਿਲ੍ਹਾ ਚੋਣ ਅਫਸਰ ਨੇ ਦੱਸਿਆ ਕਿ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਤਿੰਨ ਲੋਕ ਸਭਾ ਹਲਕਿਆਂ ਵਿੱਚ ਪੈਂਦਾ ਹੈ। ਉਹਨਾਂ ਨੇ ਕਿਹਾ ਕਿ ਲੰਬੀ ਵਿਧਾਨ ਸਭਾ ਹਲਕਾ, ਲੋਕ ਸਭਾ ਹਲਕਾ ਬਠਿੰਡਾ, ਗਿੱਦੜਬਾਹਾ ਵਿਧਾਨ ਸਭਾ ਹਲਕਾ, ਲੋਕ ਸਭਾ ਹਲਕਾ ਫਰੀਦਕੋਟ, ਹਲਕਾ ਮਲੇਟ ਅਤੇ ਮੁਕਤਸਰ ਲੋਕ ਸਭਾ ਹਲਕਾ ਫਿਰੋਜ਼ਪੁਰ ਦਾ ਭਾਗ ਹਨ। ਜ਼ਿਲ੍ਹਾ ਚੋਣ ਅਫਸਰ ਨੇ ਦੱਸਿਆ ਕਿ ਨਿਰਪੱਖ ਅਤੇ ਪਾਰਦਰਸ਼ੀ ਚੋਣਾਂ ਲਈ ਸਾਰੇ ਪ੍ਰਬੰਧ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਹਿਸਾਬ ਨਾਲ ਤਿੰਨ ਤਿੰਨ ਉੜਨ ਦਸਤੇ ਚੌਕਸੀ ਲਈ ਪਹਿਲਾਂ ਹੀ ਤਾਇਨਾਤ ਕਰ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਚੋਣਾਂ ਵਿੱਚ ਧਨ ਬਲ ਨੂੰ ਸਖਤੀ ਨਾਲ ਰੋਕਿਆ ਜਾਵੇਗਾ। ਉਹਨਾਂ ਨੇ ਮੀਡੀਆ ਨੁਮਾਇੰਦਿਆਂ ਨੂੰ ਫੇਕ ਨਿਊਜ਼ ਬੋਲਣ ਤੇ ਰੋਕਣ ਵਿੱਚ ਸਹਿਯੋਗ ਕਰਨ ਲਈ ਵੀ ਅਪੀਲ ਕੀਤੀ। ਉਹਨਾਂ ਨੇ ਕਿਹਾ ਹੈ ਕਿ ਉਮੀਦਵਾਰਾਂ ਦੇ ਚੋਣ ਚੋਣ ਖਰਚ ਹੋਣ ਕਮਿਸ਼ਨ ਦੀ ਤਿੱਖੀ ਨਜ਼ਰ ਰਹੇਗੀ ਅਤੇ ਮੁੱਲ ਦੀਆਂ ਖਬਰਾਂ ਅਤੇ ਉਮੀਦਵਾਰਾਂ ਵੱਲੋਂ ਕੀਤੀ ਗਈ ਜਾਂਦੀ ਇਸ਼ਤਿਹਾਰਬਾਜ਼ੀ ਦੀ ਸਖਤ ਸਖਤੀ ਨਾਲ ਨਿਗਰਾਨੀ ਕੀਤੀ ਜਾਵੇਗੀ। ਐਸਐਸਪੀ ਸ਼੍ਰੀ ਭਾਗੀਰਥ ਮੀਨਾ ਨੇ ਕਿਹਾ ਹੈ ਕਿ ਨਿਰਪੱਖ ਚੋਣਾਂ ਕਰਵਾਉਣ ਲਈ ਪੁਲਿਸ ਪ੍ਰਸ਼ਾਸਨ ਲਈ ਪੂਰੀ ਤਰ੍ਹਾਂ ਮੁਸਤੈਦ ਹੈ। ਉਹਨਾਂ ਕਿਹਾ ਕਿ ਜ਼ਿਲ੍ਹੇ ਦੀਆਂ ਰਾਜਸਥਾਨ ਤੇ ਹਰਿਆਣਾ ਨਾਲ ਲੱਗਦੀਆਂ ਹੱਦਾਂ ਤੇ ਉੱਨੀ ਅੰਤਰਰਾਸ਼ਟਰੀ ਨਾਕੇ ਲਗਾ ਕੇ ਜਾ ਰਹੇ ਹਨ। ਉਹਨਾਂ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਇੱਕ ਪੈਰਾਮਿਲਟਰੀ ਫੋਰਸ ਦੀ ਕੰਪਨੀ ਪਹੁੰਚ ਚੁੱਕੀ ਹੈ ਅਤੇ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਸੁਰੱਖਿਆ ਬਲਾਂ ਵੱਲੋਂ ਫਲੈਗ ਮਾਰਚ ਕੀਤੇ ਜਾ ਰਹੇ ਹਨ।
आए हो। मैं भागीरथ सिंह मीना as A S S P Shri Muktsar Sahib ये अश्योर करता हूँ मुक्तसर डिस्ट्रिक्ट को कि बिल्कुल इलेक्शन कमीशन की हिदायत के मुताबिक फ्री और फेयर इलेक्शन करवाएंगे। जैसे माननीय ਚੋਣ ਕਮਿਸ਼ਨਰ ਨੇ ਕੱਲ ਦੱਸਿਆ ਸੀ ਵੀ ਜੋ ਫੋਰ ਐਮ ਹੈਗਾ, ਮਨੀ, ਮਸਲ, ਮਿਸ ਇਨਫੋਰਮੇਸ਼ਨ और ਐਮਸੀਸੀ ਵਾਇਓਲੇਸ਼ਨ, उनके ऊपर ਸਾਡੀ ਪੁਲਿਸ ਵੱਲੋਂ ਬਿਲਕੁਲ ਸਟ੍ਰਿਕਟ ਵਿਜਿਲ ਰੱਖੀ ਜਾਏਗੀ और ਜੋ ਵੀ ਇਹਦੇ ਵਿੱਚ ਇੰਡਲਜ ਪਾਇਆ ਜਾਏਗਾ, उनके खिलाफ सख्त से सख्त ਜੋ ਕਾਨੂੰਨੀ ਕਾਰਵਾਈ ਹੈਗੀ, ਉਹ ਕੀਤੀ ਜਾਏਗੀ। ਇਹਦੇ ਨਾਲ ਹੀ ਸਾਡੀ ਜੋ ਇੰਟਰ ਸਟੇਟ ਰਾਜਸਥਾਨ ਔਰ ਹਰਿਆਣਾ ਦੇ ਨਾਲ ਸਾਡੀ ਬਾਰਡਰ ਲੱਗਦੀ ਹੈਗੀ, ਉੱਥੇ ਅਸੀਂ ਉੱਨੀ ਨਾਕਾ ਪੁਆਇੰਟ ਆਇਡੈਂਟੀਫਾਈ ਕੀਤੇ ਹੈਗੇ। ਉੱਥੇ ਸਾਡਾ ਡਿਪਲੋਇਮੈਂਟ ਹੋਗਾ। ਐਟ ਪ੍ਰੈਜ਼ੈਂਟ ਸਾਡਾ ਇੱਕ ਨਾਕਾ ਆਪਰੇਸ਼ਨਲ ਹੈਗਾ, ਬਾਕੀ ਨਾਕੇ ਆਪਰੇਸ਼ਨਲ ਕਰ ਨੀਅਰ ਫਿਊਚਰ में करे जाएंगे, ताकि ਇੰਟਰ ਸਟੇਟ ਜੋ ਲਿਕਰ ਜਾਂ ਡਰੱਗਸ की ਸਮਗਲਿੰਗ ਸਾਡੇ ਪੰਜਾਬ ਦੇ ਵਿੱਚ ਨਾ ਹੋ ਸਕੇ। उसके ਅਲਾਵਾ ਸਾਡੀ ਜੋ ਪੈਰਾਮਿਲਟਰੀ ਫੋਰਸ ਸਾਡੇ ਕੋਲ ਇੱਥੇ ਇੱਕ ਬੀਐਸਐਫ की ਕੰਪਨੀ अभी ਤੱਕ ਆ ਚੁੱਕੀ ਹੈਗੀ। ਉਸ ਦੇ ਉਸ ਦੇ ਰਾਹੀਂ ਅਸੀਂ ਕੱਲ ਵੀ ਮੁਕਤਸਰ ਦੇ ਵਿੱਚ ਫਲੈਗ ਮਾਰਚ ਕੰਡਕਟ ਕੀਤਾ ਸੀ।
ਅਸੀਂ ਜਦੋਂ ਸੇ ਉਹ ਆਈ ਹੈਗੀ, ਅਸੀਂ ਸਪੈਸ਼ਲ ਨਾਕਾਬੰਦੀ ਔਰ ਜਿਹੜੇ ਵੀ ਸਾਡੇ ਵਲਨਰੇਬਲ ਏਰੀਆਜ਼ ਹੈਗੇ, ਉੱਥੇ ਡਿਸਟ੍ਰਿਕਟ ਪੁਲਿਸ ਔਰ ਸੀਏਪੀਐਫ ਵੱਲੋਂ ਫਲੈਗ ਮਾਰਚ ਕੰਡਕਟ ਕਰਵਾਏ ਜਾ ਰਹੇ ਹਨ, ਤਾਂ ਕਿ ਲੋਕਾਂ ਦੇ ਵਿੱਚ ਇੱਕ ਬਿਲਕੁਲ ਕੌਨਫੀਡੈਂਸ ਰਹੇ, ਬਿਲਕੁਲ ਉਹ ਨਿਰਪੱਖ ਹੋ ਕੇ ਔਰ ਨਿਰਭੈ ਹੋ ਕੇ ਆਪਣੇ ਵੋਟ ਦਾ ਇਸਤੇਮਾਲ ਕਰ ਸਕੇ। ਇਹ ਅਸੀਂ ਇੰਸ਼ੋਰ ਕਰਵਾਏਂਗੇ। ਦੇਖੋ, ਮੁਕਤਸਰ ਪੁਲਿਸ ਵੱਲੋਂ ਕੱਲ ਜਦੋਂ ਚੋਣ ਜਾਬਤਾ ਲੱਗਿਆ, ਉਹਦੇ ਬਾਅਦ ਮੈਂ ਅਸੀਂ ਪੂਰੀ ਤਰ੍ਹਾਂ ਐਕਟਿਵ ਹੋ ਗਏ ਹੈਗੇ। ਕੱਲ ਵੀ ਅਸੀਂ ਫਲੈਗ ਮਾਰਚ ਮੁਕਤਸਰ ਸ਼ਹਿਰ ਦੇ ਵਿੱਚ ਕੰਡਕਟ ਕੀਤਾ ਸੀ ਔਰ ਸਾਡਾ ਜੋ ਸੀਏਪੀਐਫ ਔਰ ਡਿਸਟ੍ਰਿਕਟ ਪੁਲਿਸ ਕੇ ਸਾਥ ਕੰਬਾਈਨਡ ਜੋ ਕੌਨਫੀਡੈਂਸ ਬਿਲਡਿੰਗ ਮੇਜਰ ਹੈਗੇ, ਉਹ ਕੰਟੀਨਿਊ रहेंगे। ਉਹਦੇ ਵਿੱਚ ਸਪੈਸ਼ਲ ਨਾਕਾਬੰਦੀ ਔਰ ਫਲੈਗ ਮਾਰਚ ਅਸੀਂ ਰੈਗੂਲਰਲੀ ਕੰਡਕਟ ਕਰਵਾਏਂਗੇ। ਇਹਦੇ ਨਾਲ ਹੀ ਜੋ ਚੋਣ ਕਮਿਸ਼ਨ ਕੀ ਹਦਾਇਤ ਦੇ ਮੁਤਾਬਿਕ ਅਸੀਂ ਪੀਓ ਫਰੰਟ 'ਤੇ ਜੋ ਅਰੈਸਟ ਕਰਨੇ ਕੀ ਮੁਹਿੰਮ ਹੈ, ਉਹ ਕਾਫੀ ਤੇਜ਼ੀ ਕੀਤੀ ਹੋਈ ਹੈਗੀ। ਇਸ ਸਾਲ ਦੇ ਵਿੱਚ ਅਸੀਂ ਹੁਣ ਤੱਕ ਸੌ ਕੇ ਆਸ-ਪਾਸ ਪੀਓ ਪਕੜ ਲਏ ਹੈਗੇ। ਇਹਦੇ ਇਲਾਵਾ ਅਸੀਂ ਜੋ ਨਾਨ ਬੇਲੇਬਲ ਵਾਰੰਟ ਹੈਗੇ, ਉਹ ਐਗਜ਼ੀਕਿਊਟ ਕਰਵਾ ਰਹੇ ਹੈਗੇ ਔਰ ਜੋ ਪੈਰੋਲ ਜੰਪਰ ਹੈਗੇ, ਉਹਨਾਂ ਨੂੰ ਵੀ ਅਸੀਂ ਫੜ ਰਹੇ ਹੈਗੇ। ਸਾਡਾ ਜੋ ਫੋਕਸ ਹੈਗਾ, ਜੋ ਇਲੀਗਲ ਲਿਕਰ ਜਾਂ ਡਰੱਗਸ ਦਾ ਜੋ ਕਾਰੋਬਾਰ ਹੈਗਾ, ਉਸ ਨੂੰ ਫੜਨ ਦੇ ਵਾਸਤੇ ਪੂਰੀ ਟੀਮ ਸਾਡੀ ਸਜਗ ਹੈਗੀ। ਉਸਕੇ ਇਲਾਵਾ ਸਾਡੇ ਜੋ ਇੰਟਰ ਸਟੇਟ ਬਾਰਡਰ ਹੈਗੇ ਰਾਜਸਥਾਨ ਔਰ ਹਰਿਆਣਾ ਦੇ ਨਾਲ, ਉੱਥੇ ਅਸੀਂ ਉੱਨੀ ਇੰਟਰ ਸਟੇਟ ਨਾਕਾ ਆਇਡੈਂਟੀਫਾਈ ਕੀਤੇ ਹੈਗੇ, ਜਿੱਥੇ ਅਸੀਂ ਸਾਡਾ ਡਿਪਲੋਇਮੈਂਟ ਕਰਾਂਗੇ। ਉਹਦੇ ਨਾਲ ਅਸੀਂ ਐਕਸਾਈਜ਼ ਆਫੀਸਰ ਕੀ ਵੀ ਟੀਮ ਸਾਡੇ ਨਾਲ ਰਹੇਂਗੇ, ਤਾਂ ਕਿ ਕੋਈ ਇਲੀਗਲ ਲਿਕਰ ਕੀ ਸਮਗਲਿੰਗ ਹੁੰਦੀ ਹੈ ਤਾਂ ਉਹਨਾਂ ਦੇ ਉੱਪਰ ਨੱਥ ਪਾਇਆ ਜਾ ਸਕੇ। ਮੈਂ ਪੂਰੇ ਡਿਸਟ੍ਰਿਕਟ ਵਾਸੀਆਂ ਨੂੰ ਇਹ ਅਪੀਲ ਕਰਤਾ हूँ और ਰਿਕੁਐਸਟ ਕਰਤਾ हूँ ਕਿ ਬਿਲਕੁਲ ਫ੍ਰੀ ਔਰ ਫੇਅਰ ਇਲੈਕਸ਼ਨ ਅਸੀਂ ਕੰਡਕਟ ਕਰਵਾਏਂਗੇ। ਤੁਸੀਂ ਬਿਲਕੁਲ ਨਿਰਪੱਖ ਹੋ ਕੇ ਔਰ ਬਿਲਕੁਲ ਨਿਡਰ ਹੋ ਕੇ ਆਪਣੇ ਵੋਟ ਦਾ ਇਸਤੇਮਾਲ ਜ਼ਰੂਰ करें, ताकि।